ਚੋਣਾਂ ਦਾ ਮਾਹੌਲ ਹੈ ਤੇ ਸ਼ਰਾਬ ਦਾ ਜ਼ਿਕਰ ਨਾ ਹੋਵੇ ਐਵੇਂ ਹੋ ਨਹੀਂ ਸਕਦਾ। ਭਾਵੇਂ ਉਹ ਸਰਪੰਚੀ ਦੀਆਂ ਚੋਣਾਂ ਹੋਣ, ਭਾਵੇਂ ਉਹ ਐਮਐਲਏ ਦੀਆਂ ਚੋਣਾਂ ਹੋਣ, ਵਿਧਾਨ ਸਭਾ ਚੋਣਾਂ ਹੋਣ, ਕਿਤੇ ਨਾ ਕਿਤੇ ਜ਼ਿਕਰ ਨਿਕਲ ਹੀ ਆਉਂਦੇ ਹੈ ਕਿ ਸ਼ਰਾਬ ਵੰਡੀ ਜਾ ਰਹੀ ਹੈ, ਕਿਤੇ ਇਲਜ਼ਾਮਾਂ ਦੇ ਤੌਰ ਦੇ ਉੱਤੇ ਤੇ ਕਿਤੇ ਤੱਥਾਂ ਦੇ ਤੌਰ ਦੇ ਉੱਤੇ। ਪਰ ਲੰਘੇ ਦਿਨੀ ਜੋ ਕੁਝ ਵਾਪਰਿਆ, ਲੰਘੇ ਦਿਨ ਦੀ ਰਾਤ ਦਰਅਸਲ ਸੁਖਜਿੰਦਰ ਰੰਧਾਵਾ ਦੇ ਪੁੱਤਰ ਉਦੈਵੀਰ ਰੰਧਾਵਾ ਦੇ ਵੱਲੋਂ ਦੋ ਟਰੱਕ ਕਾਬੂ ਕੀਤੇ ਗਏ ਨੇ। ਸ਼ਰਾਬ ਦੀਆਂ ਬੋਤਲਾਂ ਦੇ ਨਾਲ ਭਰੇ ਹੋਏ ਟਰੱਕ ਸੀਗੇ। ਦੱਸਿਆ ਜਾ ਰਿਹਾ ਕਿ ਅਜਨਾਲਾ ਤੋਂ ਟਰੱਕ ਆਏ ਸੀ ਔਰ ਡੇਰਾ ਬਾਬਾ ਨਾਨਕ ਦੇ ਵਿੱਚ ਉਹਨਾਂ ਨੂੰ ਫੜ ਲਿਆ ਗਿਆ। ਦੋ ਟਰੱਕ ਫੜੇ ਗਏ ਨੇ ਔਰ ਕਰੀਬ 900 ਪੇਟੀ ਸ਼ਰਾਬ ਜਿਹੜੀ ਹੈ ਇਸ ਦੇ ਵਿੱਚ ਦੱਸੀ ਗਈ ਹੈ। 900 ਪੇਟੀਆਂ ਸ਼ਰਾਬ ਦੀਆਂ ਔਰ ਲੱਖਾਂ ਦਾ ਮਾਲ ਸੀ ਇਹ, ਪਰ ਅਚਾਨਕ ਇਹ ਟਰੱਕ ਫੜ ਲਿਆ ਗਿਆ, ਕਾਬੂ ਕਰ ਲਿਆ ਗਿਆ। ਉਦੈਵੀਰ ਰੰਧਾਵਾ ਜਿਹੜੇ ਸੁਖਜਿੰਦਰ ਰੰਧਾਵਾ ਦੇ ਪੁੱਤਰ ਨੇ, ਉਹਨਾਂ ਵੱਲੋਂ ਕਾਬੂ ਕੀਤਾ ਗਿਆ। ਹੁਣ ਇਹ 900 ਪੇਟੀ ਸ਼ਰਾਬ ਕਿਹੜੇ ਲੇਖੇ ਲੱਗਣੀ ਸੀ, ਇਹ ਸੁਭਾਵਿਕ ਹੀ ਸਮਝਿਆ ਜਾ ਸਕਦਾ ਹੈ, ਪਰ ਦੂਜੇ ਪਾਸੇ ਇਲਜ਼ਾਮ ਕਿਸ ਉੱਤੇ ਨੇ, ਕਿਹੜੀ ਪਾਰਟੀ ਦੇ ਉੱਤੇ ਇਲਜ਼ਾਮ ਲਾਏ ਨੇ। ਇਸ ਮਾਮਲੇ ਨੂੰ ਲੈ ਕੇ ਮਾਹੌਲ ਉਦੋਂ ਵੀ ਗਰਮਾਇਆ ਜਦੋਂ ਸੁਖਜਿੰਦਰ ਰੰਧਾਵਾ ਦੇ ਪਤਨੀ ਜਿਹੜੇ ਉਮੀਦਵਾਰ ਨੇ ਜਤਿੰਦਰ ਕੌਰ ਰੰਧਾਵਾ, ਉਹ ਵੀ ਜਦੋਂ ਰੋਟੀਆਂ ਬਣਾ ਰਹੇ ਸੀ, ਜਦੋਂ ਵੀਡੀਓ ਸਾਂਝੀ ਕੀਤੀ ਜਾਂਦੀ ਹੈ ਕਿਚਨ ਦੀ, ਘਰ ਦੇ ਕਿਚਨ ਦੀ ਜਿੱਥੇ ਰੋਟੀਆਂ ਬਣਾਈਆਂ ਜਾ ਰਹੀਆਂ ਸੀ, ਉਦੋਂ ਵੀ ਇਸ ਬਾਰੇ ਚਰਚਾ ਚੱਲ ਗਈ। ਔਰ ਉਸ ਤੋਂ ਬਾਅਦ ਉਦੈਵੀਰ ਰੰਧਾਵਾ ਦੀਆਂ ਤਸਵੀਰਾਂ ਜਿੱਥੇ ਟਰੱਕ ਫੜ ਲਿਆ ਜਾਂਦਾ, ਕਾਬੂ ਕਰ ਲਿਆ ਜਾਂਦਾ ਤੇ ਜਦੋਂ ਸ਼ਟਰ ਚੱਕ ਕੇ ਪਿੱਛੇ ਵੇਖਿਆ ਜਾਂਦਾ, ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਨੇ ਉਹ ਡੇਰਾ ਬਾਬਾ ਨਾਨਕ ਦੇ ਵਿੱਚ ਘੁੰਮਦੀਆਂ ਨਜ਼ਰ ਆ ਰਹੀਆਂ ਸੀ। ਇਸ ਮਾਮਲੇ ਨੂੰ ਲੈ ਕੇ ਫਿਲਹਾਲ ਮਾਹੌਲ ਤਾਂ ਵੀ ਤਣਾਅਪੂਰਵਕ ਹੋ ਗਿਆ ਕਿਉਂਕਿ ਚੋਣਾਂ ਦਾ ਮਾਹੌਲ ਹੈ, ਅੱਜ VOTING ਹੋ ਰਹੀ ਹੈ ਤੇ ਦੂਜੇ ਪਾਸੇ ਸ਼ਰਾਬ ਦੀਆਂ ਬੋਤਲਾਂ ਫੜ ਲਈਆਂ ਗਈਆਂ। ਹੁਣ ਕੀ ਸਮਝਿਆ ਜਾਵੇ ਇਸ ਗੱਲ ਨੂੰ? ਤੁਸੀਂ ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਬਣੇ ਰਹੋ Oneindia Punjabi ਤੇ।
ਆ ਹੁਣੇ ਬਸੰਤਕੋਟ ਪਿੰਡ 'ਚ ਖੜੇ ਆ। ਇੱਥੇ ਗੁਰਦੀਪ ਸਿੰਘ ਜਿਹੜਾ ਕੀਤਾ ਜੀ ਦਾ ਨਾਮ, ਉਹ ਇੱਥੇ ਆ ਕੇ ਗਿਆ ਤੇ ਆ ਭਾਜੀ ਹੋਰਾਂ ਦੀ ਜੇਬ ਚੋਂ ਜਿਹੜਾ ਇਹਨਾਂ ਤੇ ਇਲਜ਼ਾਮ ਲੱਗਿਆ ਕਿ ਪੈਸੇ ਵੰਡ ਰਹੇ ਸੀ। ਆ ਭਾਜੀ ਪੈਸੇ ਵਿਖਾਏ ਕਿੰਨੇ, ਪੁਲਿਸ ਇਹਨਾਂ ਨੂੰ ਛੱਡ ਕੇ ਗਈ ਹੈ ਦੁਬਾਰਾ।
300 ਰੁਪਈਆ ਮੇਰੇ ਕੋਲ।
ਆ 300 ਰੁਪਏ ਦਾ ਆ ਇਹਨੇ ਅਜੇ ਐਮਐਲਏ ਬਣਨਾ, ਇਹ 3-300 ਰੁਪਏ ਪਿੱਛੇ ਗਲੀਆਂ 'ਚ ਬਸੰਤਕੋਟ ਦੀਆਂ 'ਚ ਧੱਕੇ ਖਾਂਦਾ ਫਿਰਦਾ ਕਿ ਮੈਂ ਕਿਸੇ ਦੇ ਪਰਚਾ ਕਰਾ ਦਾਂ। ਇਹਨੂੰ ਕਹੇ 2400 ਪੇਟੀ ਤੇਰੀ ਕੱਲ ਫੜੀ ਗਈ ਹੈ ਤੇ ਅਜੇ ਤੂੰ ਪਤਾ ਨਹੀਂ ਕਿੰਨੀਆਂ 40 ਪੇਟੀਆਂ ਪਿੱਛੇ ਉੱਥੇ ਰੁਲਦਾ ਫਿਰਦਾ ਸੀਗਾ। 2400 ਪੇਟੀ ਤੇਰੀ ਉੱਥੇ ਫੜੀ ਗਈ ਆ। ਧਾਲੀਵਾਲ ਸਾਹਿਬ ਕਹਿੰਦੇ ਕਿ ਉਹ ਤੇ ਜੀ ਪਤਾ ਨਹੀਂ ਕਿੰਨੇ ਨਾਲ ਹੈ, ਤਾਂ ਮੈਂ ਤਾਂ ਪੀਂਦਾ ਨਹੀਂ। ਤੇ ਉਹ ਇਹੋ ਜਿਹੇ ਮੰਤਰੀ ਨੂੰ ਕਹਿਣ ਵਾਲੇ ਕਿ 2400 ਪੇਟੀ ਤੇਰੇ ਪੀਣ ਲਈ ਥੋੜੀ ਆਈ ਸੀ ਇੱਥੇ। ਇਹ ਅੱਜ ਫੇਰ ਇੱਥੇ ਫੋਰਸ ਭੇਜੀ ਗਈ, ਇਹਨਾਂ ਨੂੰ ਪੁਲਿਸ ਕੋਲੋਂ ਵੀ ਚੁਕਾਇਆ ਗਿਆ। ਇਹ ਤੇ ਪਹੁੰਚੇ ਆ, ਜਦੋਂ ਉਹਨਾਂ ਨੂੰ ਪਤਾ ਲੱਗਿਆ ਤੇ ਫੇਰ ਉਹਨਾਂ ਛੱਡਿਆ ਇਹਨਾਂ ਨੂੰ। ਆ ਬੀਬੀਆਂ ਵੀ ਨਾਲ। ਮੈਂ ਸਭ ਤੋਂ ਵੱਡੀ ਗੱਲ ਦੱਸਾਂ ਇੱਕ, ਇਸ ਪਿੰਡ 'ਚ ਇਹੋ ਜਿਹੇ ਦੁਸ਼ਟ ਬੰਦੇ ਨੂੰ ਆਉਣਾ ਜਿਹਦਾ ਕਰੈਕਟਰ ਪੁਰਾਣਾ, ਇਹਨੂੰ ਮੈਂ ਅੱਜ ਕਹਿ ਦਿੰਦਾ, ਮੇਰੇ ਭਾਵੇਂ ਬਜ਼ੁਰਗਾਂ ਦਾ ਟਾਈਮ ਸੀ ਅੱਤਵਾਦ ਵੇਲੇ, ਜਿਹੜਾ ਕੁਝ ਤੂੰ ਕਰਦਾ ਰਿਹਾ, ਜਿਹੜਾ ਕਤਲ ਤੇਰੇ ਤੇ ਪਿਆ ਸੀਗਾ, ਉਹ ਚੀਜ਼ ਯਾਦ ਰੱਖੀ ਇੱਕ ਵਾਰੀ। ਇਹਨਾਂ ਲੋਕਾਂ ਨੂੰ ਉਹ ਚੀਜ਼ ਜਦੋਂ ਸਟੇਜ ਤੇ ਖੜ ਕੇ ਬੋਲਣਾ ਹੁੰਦਾ, ਅੱਖਾਂ 'ਚ ਐਂ ਕਰਕੇ, ਉਹ ਪਤਾ ਨਹੀਂ ਕੀ ਸਮਾਨ ਖਾਦਾ ਹੁੰਦਾ, ਮੂੰਹ ਐਡਾ ਲਾਲ ਹੁੰਦਾ ਤੇ ਬੋਲਿਆ ਜਾਂਦਾ ਨਹੀਂ, ਆਵਾਜ਼ ਮਸਾਂ ਨਿਕਲਦੀ। ਇਹਨੂੰ ਕਹੋ ਪਹਿਲਾਂ ਆਪਣਾ ਪੁਰਾਣਾ ਕਰੈਕਟਰ ਲੋਕਾਂ ਅੱਗੇ ਕੱਢੇ।
ਤੂੰ ਉਸ ਪਿੰਡ 'ਚ ਵੜਿਆ ਜਿੱਥੇ ਆ ਮੇਰੀਆਂ ਭੈਣਾਂ ਵੱਡੀਆਂ ਨੇ, ਇੱਥੋਂ ਚਿੱਟਾ ਖਤਮ ਕੀਤਾ। ਇੱਥੇ 300 ਜੇ ਪਿੰਡ ਹੈ ਨਾ ਹਲਕੇ 'ਚ, ਇਹ ਬੀਬੀਆਂ ਨੇ ਪਹਿਲਾ ਪਿੰਡ ਸੀਗਾ ਪੂਰੇ ਹਲਕੇ 'ਚ ਜਿੱਥੇ ਚਿੱਟਾ ਵੜਨ ਨਹੀਂ ਸੀ ਦਿੱਤਾ। ਤੇ ਇਹੋ ਜਿਹੇ ਪਿੰਡ 'ਚ ਆ ਕੇ ਤੂੰ ਆਪਣੀ ਬਦਮਾਸ਼ੀ ਵਿਖਾਉਣਾ। ਅੱਜ ਇਹ ਰੁਲਦਾ ਫਿਰਦਾ, ਇਹਨੂੰ ਹਾਰ ਵਿਖ ਰਹੀ ਹੈ ਤੇ ਹੁਣ ਬਦਮਾਸ਼ੀ ਤੇ ਆਇਆ ਹੋਇਆ। ਇਹਨੂੰ ਕਹੇ ਜਦੋਂ ਸਾਹਮਣੇ ਆਏਗਾ ਨਾ ਤੇ ਉਦੋਂ ਤੈਨੂੰ ਦੱਸਦੇ ਆ। ਤੇ ਹੁਣ ਫੇਰ ਆ ਜਾ ਇੱਥੇ, ਇੱਥੇ ਹੀ ਖੜੇ ਆ। ਆਹ ਖੜੀ ਉਹ ਗੱਡੀ ਆ ਜੀ ਚ 300 ਰੁਪਇਆ, 300 ਰੁਪਇਆ ਜੀ ਚ ਵੀਡੀਓ ਬਣਾ ਕੇ ਕੱਢ ਲਈ। ਇੱਥੇ ਹੀ ਵੀਡੀਓ ਬਣਾਈ ਹੈ ਪਹਿਲਾਂ ਆ ਕੇ।
ਉਹਦੀ ਹੈਂਡ ਬ੍ਰੇਕ ਵੀ ਵਿੰਗੀ ਕੀਤੀ।
ਅੰਦਰ 300 ਰੁਪਇਆ ਪਿਆ ਸੀਗਾ।
ਇਹਦੀ ਗੱਡੀ ਕੱਢ, ਚਾਬੀ ਕੱਢ ਕੇ ਲੈ ਗਏ, ਪੁਲਿਸ ਨੂੰ ਆਣ ਕੇ ਨਾ ਹੈਂਡਓਵਰ ਕੀਤੀ ਆ।
ਹਾਂ, ਆ ਚਾਬੀ ਵੀ ਕੱਢ ਕੇ ਲੈ ਕੇ ਗਏ।
ਗੱਡੀ ਦੀ ਚਾਬੀ ਖੋਹ ਕੇ ਲੈ ਗਏ, 300 ਰੁਪਈਆ ਵਿੱਚ ਸੀਗਾ।
ਤੇ ਹੈਂਡ ਬ੍ਰੇਕ ਵੀ ਭਾਜੀ ਇਹਨਾਂ ਵਿੰਗੀ ਕੀਤੀ।
ਔਰ ਇੱਥੋਂ ਤੱਕ ਵਿੱਚੋਂ ਖਿੱਚ ਕੇ ਮੇਰੇ ਨਾਲ ਮਾਰਕੁੱਟ ਕੀਤੀ ਆ। ਇੱਥੋਂ ਤੱਕ ਮੈਂ ਧੂ ਕੇ ਕੱਢਿਆ। ਗੱਡੀ ਦੀ ਹੈਂਡ ਬ੍ਰੇਕ ਜਿਹੜੀ ਉਹ ਵਿੰਗੀ ਹੋ ਗਈ ਆ, ਤੁਸੀਂ ਚੈੱਕ ਕਰ ਸਕਦੇ ਹੋ ਵਿੱਚ।
ਹੈਂਡ ਬ੍ਰੇਕ ਵੀ ਵਿੰਗੀ ਹੋ ਗਈ।
ਹਾਂਜੀ, ਇਹਨਾਂ ਛੱਡੀ ਨਹੀਂ ਵੀਰ ਜੀ।
ਹੈਂਡ ਬ੍ਰੇਕ ਲੱਗੀ ਹੈ, ਪਰ ਖਿੱਚਿਆ, ਹੈਂਡ ਬ੍ਰੇਕ ਵਿੰਗੀ ਹੋ ਗਈ ਵਿੱਚੋਂ ਜਿਵੇਂ ਖਿੱਚ ਕੇ।
ਹਾਂ
10 ਬੰਦੇ ਸੀ, 10 12 ਬੰਦੇ ਸੀ।
ਹਾਂ, ਵਾਦੀ ਉਹ ਸੀ, ਉਹ ਵੇਖ ਰਹੀ ਹੈ, ਉਹ ਵੇਖੀ ਜਾਂਦੀ ਹੈ, ਐ ਨਹੀਂ ਵੇਖਣੀ।
ਉਹ ਦੇਖ ਸਕਦੇ ਪਰਲੀ ਸਾਈਡ ਤੋਂ ਮੈਂ ਪਰਲੇ ਪਾਸਿਓਂ ਬਾਰੀ ਖੋਲ ਕੇ ਨਾ ਬੰਦਿਆਂ ਧੂ ਕੇ ਕੱਢਿਆ।
ਹਾਂ
ਔਰ 300 ਰੁਪਈਆ ਜਦੋਂ ਮੈਂ ਖਿੱਚ ਧੂ ਦੇ ਵਿੱਚ ਗੱਡੀ ਦੇ ਵਿੱਚ ਹੀ ਰਹਿ ਗਿਆ।
ਹਾਂ
ਮੇਰੀ ਗੱਡੀ ਦੇ ਵਿੱਚ ਹੀ 300 ਰੁਪਈਆ ਪਿਆ ਸੀਗਾ ਇੱਥੇ ਹੀ ਸੀਟ ਦੇ ਉੱਤੇ।
ਹਾਂ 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 ਹਾਂ।
ਇੱਥੋਂ ਪੁਲਿਸ ਨੇ ਆਣ ਕੇ ਬਰਾਮਦ ਕੀਤਾ 300 ਰੁਪਈਆ।
ਇਹਦਾ ਮਤਲਬ ਇਹ ਕਿ ਤੁਹਾਨੂੰ ਆਪਣੀ ਹਾਰ ਨਜ਼ਰ ਆਉਂਦੀ ਤਾਂ ਇਹ ਕੁਝ ਕਰਨ ਦੇ
ਆ ਮੈਂ ਤੁਹਾਨੂੰ ਦੱਸਾਂ ਭੈਣ ਜੀ, ਆ ਤੁਹਾਡਾ ਸਾਰਾ ਪਿੰਡ ਨਾਲ ਹੈ ਤੁਹਾਡੇ। ਆ ਇੱਕ ਵਾਰੀ ਵਿਖਾਈ ਇੱਧਰ।
ਵੀਰ ਜੀ। ਸਿਰਫ ਸਾਡੇ ਪਿੰਡ ਦੇ ਵਿੱਚ ਤਾਂ ਇਹ ਕੰਮ ਹੋਇਆ ਕਿ ਇਹ ਪਿੰਡ ਦੇ ਵਿੱਚੋਂ ਕਾਂਗਰਸ ਪਾਰਟੀ ਜਿੱਤਦੀ ਹੈ ਤੇ ਬਸ ਇਹਨੂੰ ਜਿੱਤਣ ਨਹੀਂ ਦੇਣਾ। ਉਹਨਾਂ ਨੂੰ ਆਪਣੀ ਹਾਰ ਨਜ਼ਰ ਆਉਂਦੀ ਔਰ ਆਪਣੀ ਹਾਰ ਨੂੰ ਉਹ ਸਾਬਤ ਕਰ ਗਿਆ ਵਾ। ਉਹ ਜਿੱਤੇ ਚਾਹੇ ਹਾਰੇ, ਉਹ ਹਾਰਿਆ ਸਾਡੇ ਪਿੰਡੋਂ, ਉਹ ਆਪਣੀ ਹਾਰ ਨੂੰ ਸਾਬਤ ਕਰਕੇ ਗਿਆ ਇੱਥੇ ਆਣ।
ਇਹ ਤੁਸੀਂ।